ਜਗਬੀਰ ਸਿੰਘ ਧਰਮਸੋਤ, ਜ਼ਿਲ੍ਹਾ ਪ੍ਰਧਾਨ ਬਾਜ਼ੀਗਰ ਫਰੰਟ ਗੁਰਦਾਸਪੁਰ। ਮੈਂ ਪੰਜਾਬ ਸਰਕਾਰ ਕੋਲੋਂ ਮੰਗ ਕਰਦਾ ਦਲਿਤ ਭਾਈਚਾਰੇ ਦੇ ਲੋਕਾਂ ਵਾਸਤੇ ਵੀ ਪੰਜਾਬ ਸਰਕਾਰ ਜੋ ਗਰੀਬ ਲੋਕਾਂ ਲਈ ਸਿਹਤ ਸਹੂਲਤਾਂ ਲਈ ਕਾਰਡ ਇਸ਼ੂ ਕੀਤੇ ਨੇ, ਉਹ ਕਾਰਡ ਜਿਹੜੇ 5 ਲੱਖ ਰੁਪਏ ਦਾ ਹੈ, ਉਹ ਕਾਰਡ ਜਿਹੜਾ ਵਾ ਗਰੀਬ ਲੋਕਾਂ ਦੇ ਜਿਹੜੇ ਘਰ ਦੇ ਵਿੱਚ ਕੋਈ ਮਰੀਜ਼ ਆਪਰੇਸ਼ਨ ਵਾਸਤੇ ਜਾਂਦਾ ਡਾਕਟਰ ਸਾਹਿਬ ਕੇ ਹਸਪਤਾਲ ਦੇ ਵਿੱਚ, ਉਹ 50,000 ਰੁਪਏ ਦੇ ਡਾਕਟਰ ਦਾ ਬਿੱਲ ਬਣਦਾ ਵਾ, ਉਹ ਡਾਕਟਰ 5 ਲੱਖ ਰੁਪਏ ਦਾ ਬਿੱਲ ਉਹ ਭਰ ਕੇ ਉਹ ਲੈ ਲੈਂਦਾ ਵਾ ਪੰਜਾਬ ਸਰਕਾਰ ਕੋਲੋਂ। ਜੋ ਕਾਰਡ ਬਣਿਆ ਹੁੰਦਾ ਵਾ ਗਰੀਬ ਦਾ ਮੈਡੀਕਲ ਕਾਰਡ, ਉਹ 5 ਲੱਖ ਦੇ ਵਿੱਚ ਸਮਝ ਲਓ ਵੀ 5 ਸਾਲਾਂ ਦੇ ਵਿੱਚ ਕੁਛ ਨਹੀਂ ਮਿਲ ਸਕਦਾ ਬਾਅਦ 'ਚ ਉਹਨੂੰ ਜੀ, ਗਰੀਬ ਨੂੰ। ਇਹ ਆ ਵੀ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਐਸਡੀਐਮ ਅਧਿਕਾਰੀ ਲਾਇਆ ਜਾਵੇ, ਕੋਈ ਅਧਿਕਾਰੀ ਲਾਇਆ ਜਾਵੇ ਜੋ ਗਰੀਬ ਨੂੰ 5 ਲੱਖ ਰੁਪਏ ਦੇ ਖਾਲੀ ਚੈੱਕ ਬੁੱਕ ਇਸ਼ੂ ਕੀਤੀ ਜਾਵੇ। ਜਿੰਨਾ ਵੀ ਡਾਕਟਰ ਦਾ ਹਸਪਤਾਲ ਦਾ ਖਰਚਾ ਹੋਇਆ 50,000 ਰੁਪਏ ਭਰ ਕੇ ਉਹ ਦਿੱਤਾ ਜਾਵੇ, 4.5 ਲੱਖ ਰੁਪਈਆ ਲਾਭਪਾਤਰੀ ਨੂੰ ਬਚ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਉਹਨੂੰ ਮਿਸ ਹੈਪਨਿੰਗ ਨਾ ਬਿਮਾਰ ਹੋਵੇ ਤਾਂ ਉਹ 4.5 ਲੱਖ ਰੁਪਈਆ ਉੱਥੇ ਵੱਖ ਵੱਖ ਤਰੀਕੇ ਨਾਲ ਖਰਚ ਕਰ ਸਕੇ। ਜੋ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਹਨ, ਉਹ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਮੁਹੱਈਆ ਕਰਵਾਏ ਜਾਣ। ਅਪਾਹਜ ਲੋਕ ਜੋ ਗਰੀਬ ਹਨ, ਜਿਹੜੇ ਯੋਗਤਾ ਦੇ ਅਨੁਸਾਰ ਹਨ, ਜੋ ਆਪਣਾ ਰਿਕਸ਼ਾ ਚਲਾ ਕੇ ਆਪਣੇ ਸਰੀਰ ਨੂੰ ਉੱਧਰ ਉੱਧਰ ਲਈ ਫਿਰਦੇ ਹਨ, ਉਹਨਾਂ ਨੂੰ 5000 ਰੁਪਏ ਗਰੀਬਾਂ ਨੂੰ ਪੈਨਸ਼ਨ ਦਿੱਤੀ ਜਾਵੇ ਇਨਕੁਆਇਰੀ ਕਰਕੇ, ਤਾਂ ਕਿ ਉਹਨਾਂ ਦਾ ਸਹੀ ਸਹੀ ਤਰੀਕੇ ਨਾਲ ਗੁਜ਼ਾਰਾ ਹੋ ਸਕੇ। ਗਰੀਬਾਂ ਨੂੰ ਪਸ਼ੂਆਂ 'ਤੇ ਕਰਜ਼ਾ ਮੁਹੱਈਆ ਕੀਤਾ ਜਾਵੇ, ਤਾਂ ਕਿ ਪਸ਼ੂਆਂ ਨੂੰ ਪਾਲ ਕੇ ਗਰੀਬ ਲੋਕ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ, ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਗਰੀਬ ਲੋਕਾਂ ਨੂੰ 2 ਲੱਖ ਰੁਪਈਆ ਕਰਜ਼ਾ ਦਿੱਤਾ ਜਾਵੇ ਤੇ ਤਾਂ ਕਿ ਆਪਣੇ ਘਰ ਦਾ ਵਧੀਆ ਗੁਜ਼ਾਰਾ ਕਰ ਸਕਣ।